ਕਿਸਾਨ ਵੀਰੋ, ਸੀਡ ਮਾਫੀਆ ਦੀ ਬੁੱਕਲ 'ਚ ਬੈਠ ਚਾਲੀ ਚਾਲੀ ਕਿੱਲੋ ਬੀਜ ਪ੍ਰਤੀ ਏਕੜ ਪਾ ਕੇ ਕਣਕ ਬੀਜਣ ਦੀਆਂ ਸਿਫਾਰਸ਼ਾਂ ਕਰਨ ਵਾਲੇ ਮੁੱਖ ਧਾਰਾ ਦੇ ਕੋਝੇ ਖੇਤੀਬਾੜੀ ਨਿਜ਼ਾਮ ਦੀ ਕਿਸਾਨਾਂ ਪ੍ਰਤੀ ਬੇਈਮਾਨ ਪਹੁੰਚ ਦਾ ਖੇਤਾਂ 'ਚੋਂ ਸਬੂਤਾਂ ਸਮੇਤ ਪਰਦਾ ਫਾਸ਼ ਕਰਨ ਦੇ ਮਕਸਦ ਨਾਲ ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਵਿਖੇ ਸਰਦਾਰ ਦਪਿੰਦਰ ਸਿੰਘ ਹੋਣਾਂ ਦੇ ਖੇਤ ਸਿਰਫ ਬਾਰਾਂ ਕਿੱਲੋ ਬੀਜ ਪ੍ਰਤੀ ਏਕੜ ਪਾ ਕੇ ਖੁੱਲ੍ਹੇ ਪਾੜੇ ਦੀ ਜਿਹੜੀ ਕਣਕ ਪਿਓਰ ਕੁਦਰਤੀ ਖੇਤੀ ਤਹਿਤ ਆਪਾਂ ਬੀਜੀ ਸੀ, ਉਹਦਾ ਬੇਹੱਦ ਸ਼ਾਨਦਾਰ ਰਿਜ਼ਲਟ ਆ ਚੁੱਕਿਆ। ਤੇ ਇਹ ਰਿਜ਼ਲਟ ਸੀਡ ਮਾਫੀਆ ਤੇ ਸੀਡ ਮਾਫੀਆ ਦੇ ਦਲਾਲ ਮੁੱਖ ਧਾਰਾ ਦੇ ਖੇਤੀਬਾੜੀ ਨਿਜ਼ਾਮ ਦੇ ਮੂੰਹ ਤੇ ਕਰਾਰੀ ਚਪੇੜ ਹੈ। ਸਤਿ ਸ੍ਰੀ ਅਕਾਲ ਜੀ, ਮੈਂ gurpreet Dabrikhana। ਸੋ ਦੋਸਤੋ, ਤੁਹਾਡੇ ਧਿਆਨ 'ਚ ਲਿਆ ਦਈਏ ਕਿ ਪਿੰਡ ਪੂਹਲੀ ਵਿਖੇ ਇਹ ਜਿਹੜੀ ਆਪਾਂ ਕਣਕ ਬੀਜੀ ਸੀ, ਇਹਦਾ ਝਾੜ ਲੋਕਵਣ ਵੈਰਾਈਟੀ ਦਾ ਆਇਆ ਸਤਾਰਾਂ ਕੁਆਂਟਲ ਤੀਹ ਕਿੱਲੋ ਪ੍ਰਤੀ ਏਕੜ, ਡੇਢ ਏਕੜ ਰਕਬਾ ਸੀ। ਤੇ ਸੋਨਾ ਮੋਤੀ ਦਾ ਝਾੜ ਆਇਆ ਹੈਗਾ ਜੀ ਗਿਆਰਾਂ ਕੁਆਂਟਲ ਪ੍ਰਤੀ ਏਕੜ, ਦੋ ਏਕੜ ਰਕਬਾ ਸੀ। ਇਹ ਬੇਹੱਦ ਸ਼ਾਨਦਾਰ ਝਾੜ ਬਾਵਜੂਦ ਇਸ ਦੇ ਆਇਆ ਕਿ ਸਾਡੇ ਕੁੱਲ ਵਾਹਣ ਦੇ ਵਿੱਚੋਂ ਢਾਈ ਤਿੰਨ ਕਨਾਲਾਂ ਜਗ੍ਹਾ ਬੇਹੱਦ ਮਾੜੀ ਸੀ, ਖੱਸੜ ਰੇਤੇ ਵਾਲੀ ਜ਼ਮੀਨ ਸੀ, ਉੱਥੇ ਕਣਕ ਬਹੁਤ ਕਮਜ਼ੋਰ ਸੀ, ਜਿਵੇਂ ਕਿ ਤੁਸੀਂ ਦੇਖਦੇ ਪਏ ਹੋ। ਬਾਵਜੂਦ ਇਹਦੇ ਸਾਡਾ ਇੰਨਾ ਸੋਹਣਾ ਝਾੜ ਆਇਆ। ਹੁਣ ਮੈਂ ਸਵਾਲ ਪੁੱਛਦਾ ਤੁਹਾਨੂੰ ਵੀ ਤੇ ਮੁੱਖ ਧਾਰਾ ਦੇ ਬੇਈਮਾਨ ਖੇਤੀਬਾੜੀ ਨਿਜ਼ਾਮ ਨੂੰ ਵੀ ਕਿ ਭਾਈ, ਜੇਕਰ ਇੰਨੇ ਸੋਹਣੇ ਰਿਜ਼ਲਟ ਸਿਰਫ ਬਾਰਾਂ ਕਿੱਲੋ ਬੀਜ ਨਾਲ ਖੁੱਲ੍ਹੇ ਪਾੜੇ ਦੀ ਕਣਕ ਦੇ ਆ ਰਹੇ ਆ, ਉਹ ਵੀ ਕੁਦਰਤੀ ਖੇਤੀ ਤਹਿਤ, ਤੇ ਫਿਰ ਤੁਸੀਂ ਕੈਮੀਕਲ ਖੇਤੀ 'ਚ ਚਾਲੀ ਚਾਲੀ ਕਿੱਲੋ ਬੀਜ ਪ੍ਰਤੀ ਏਕੜ ਪਾ ਕੇ ਕਣਕ ਬੀਜਣ ਦੀਆਂ ਸਿਫਾਰਸ਼ਾਂ ਕਿਉਂ ਕਰਦੇ ਪਏ ਹੋ? ਕਿਹਨੂੰ ਫਾਇਦਾ ਪਹੁੰਚਾਉਣ ਲਈ ਕਰਦੇ ਪਏ ਹੋ? ਸੋ ਇਹ ਸਵਾਲ ਮੈਂ ਪੁੱਛਦਾ ਪਿਆ, ਪਰ ਪੁੱਛਣਾ ਕਿਸਾਨ ਵੀਰੋ ਤੁਹਾਨੂੰ ਚਾਹੀਦਾ, ਕਿਉਂਕਿ ਇਹਦਾ ਸਿੱਧਾ ਸਿੱਧਾ ਨੁਕਸਾਨ ਤੁਹਾਨੂੰ ਅਤੇ ਤੁਹਾਡੀ ਜ਼ਮੀਨ ਨੂੰ ਹੁੰਦਾ ਪਿਆ, ਕਿਉਂਕਿ ਜਿੰਨਾ ਜ਼ਿਆਦਾ ਬੀਜ ਪਾਓਗੇ ਉਨੇ ਜ਼ਿਆਦਾ ਬੂਟੇ ਹੋਣਗੇ, ਤੇ ਜਿੰਨੇ ਜ਼ਿਆਦਾ ਬੂਟੇ ਜ਼ਮੀਨ 'ਤੇ ਹੋਣਗੇ ਉਨਾ ਜ਼ਿਆਦਾ ਜ਼ਮੀਨ ਦੇ ਉੱਤੇ ਬੋਝ ਵੱਧਦਾ, ਤੇ ਫਿਰ ਉਨੀ ਹੀ ਜ਼ਿਆਦਾ ਖੁਰਾਕ ਚਾਹੀਦੀ ਹੈ, ਤੇ ਉਹ ਖੁਰਾਕ ਖਰੀਦਣ ਲਈ ਤੁਹਾਡੀ ਜੇਬ 'ਚੋਂ ਪੈਸੇ ਬਾਜ਼ਾਰ 'ਚ ਜਾਂਦੇ ਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕੈਮੀਕਲ ਖੇਤੀ ਦੀ। ਦੋਸਤੋ, ਪਿੰਡ ਬਲੇਲ ਕੇ ਹਾਸਲ ਛੋਟੇ ਬਾੜੀਆਂ ਨੇੜੇ ਜਲਾਲਾਬਾਦ ਜ਼ਿਲ੍ਹਾ ਫਾਜ਼ਿਲਕਾ ਤੋਂ ਇੱਕ ਕਿਸਾਨ ਭਰਾ ਨੇ, ਬੱਬੂ ਕੰਬੋਜ, ਉਹ ਮੇਰੀਆਂ ਵੀਡੀਓ ਥੱਲੇ ਪੁੱਠੇ ਪੁੱਠੇ ਕਮੈਂਟ ਕਰਦੇ ਸੀ, ਬਹਿਸਬਾਜ਼ੀ ਕਰਦੇ ਸੀ। ਮੈਂ ਉਹਨਾਂ ਨੂੰ ਕਿਹਾ, ਜੋ ਮੈਂ ਕਹਿ ਰਿਹਾ ਜੇ ਤੁਹਾਡੇ ਖੇਤ ਕਰਵਾ ਦਿਆਂ ਫੇਰ ਤਾਂ ਮੰਨੋਗੇ? ਉਹ ਕਹਿੰਦੇ ਠੀਕ ਹੈ। ਉਸ ਤੋਂ ਬਾਅਦ ਇਸ ਸੀਜ਼ਨ ਉਹਨਾਂ ਨੇ ਪੰਜ ਕਨਾਲਾਂ ਕਣਕ ਖੁੱਲ੍ਹੇ ਪਾੜੇ ਦੀ ਪ੍ਰਤੀ ਏਕੜ ਵੀਹ ਕਿੱਲੋ ਬੀਜ ਦੇ ਹਿਸਾਬ ਨਾਲ ਬੀਜੀ, ਤੇ ਨਾਲ ਦੀਆਂ ਪੰਜ ਕਨਾਲਾਂ ਭੀੜੇ ਪਾੜੇ ਦੀ ਪ੍ਰਤੀ ਏਕੜ ਪੰਤਾਲੀ ਕਿੱਲੋ ਬੀਜ ਦੇ ਹਿਸਾਬ ਨਾਲ ਬੀਜੀ। ਸਾਰਾ ਪਾਲਣ ਪੋਸ਼ਣ ਸੇਮ ਹੈ, ਡੀ ਏ ਪੀ ਯੂਰੀਆ ਸੇਮ ਹੈ, ਪਾਣੀ ਵੀ ਇੱਕੋ ਜਿਹੇ ਲੱਗੇ ਆ।
ਤਾਂ ਖੁੱਲ੍ਹੇ ਪਾੜੇ ਵਾਲੀ ਕਣਕ ਦਾ ਜਿਹੜਾ ਝਾੜ ਆ ਉਹ ਛਿਆਹਠ ਮਣ ਪ੍ਰਤੀ ਏਕੜ ਆਇਆ ਤੇ ਇਹ ਝਾੜ ਭੀੜੇ ਪਾੜੇ ਵਾਲੀ ਕਣਕ ਦੇ ਝਾੜ ਦੇ ਜਾਂ ਤਾਂ ਬਰਾਬਰ ਆ ਜਾਂ ਉਹ ਤੋਂ ਭੋਰਾ ਵੱਧ ਆ। ਅਜਿਹਾ ਮੈਨੂੰ ਬੱਬੂ ਕੰਬੋਜ ਨੇ ਜਿਹੜਾ ਹੈਗਾ ਕਨਫਰਮ ਕੀਤਾ ਜਦੋਂ ਮੈਂ ਉਹਨਾਂ ਨੂੰ ਪੁੱਛਿਆ। ਸੋ ਬੱਬੂ ਕੰਬੋਜ ਦੇ ਖੇਤ ਜੇ ਖੁੱਲ੍ਹੇ ਪਾੜੇ ਵਾਲੀ ਸਿਰਫ ਵੀਹ ਕਿੱਲੋ ਬੀਜ ਪ੍ਰਤੀ ਏਕੜ ਨਾਲ ਬੀਜੀ ਕਣਕ ਕੈਮੀਕਲ ਖੇਤੀ ਵਾਲੀ ਛਿਆਹਠ ਮਣ ਝੜ ਗਈ, ਤਾਂ ਫਿਰ ਮੁੱਖ ਧਾਰਾ ਦਾ ਖੇਤੀਬਾੜੀ ਨਿਜ਼ਾਮ ਚਾਲੀ ਚਾਲੀ ਕਿੱਲੋ ਬੀਜ ਪ੍ਰਤੀ ਏਕੜ ਪਾ ਕੇ ਕਣਕ ਬੀਜਣ ਦੀਆਂ ਸਿਫਾਰਸ਼ਾਂ ਕਿਉਂ ਕਰਦਾ, ਕਿਹਨੂੰ ਫਾਇਦਾ ਪਹੁੰਚਾਉਣ ਲਈ ਕਰਦਾ? ਇਹ ਸਵਾਲ ਖੜ੍ਹਾ ਹੁੰਦਾ ਤੇ ਇਹ ਸਵਾਲ ਆਪਾਂ ਨੂੰ ਲਗਾਤਾਰ ਪੁੱਛਣਾ ਚਾਹੀਦਾ ਤੇ ਉਹਨਾਂ ਨੂੰ ਸਹੀ ਲੀਹ 'ਤੇ ਲਿਆਉਣ ਲਈ ਉਹਨਾਂ 'ਤੇ ਪ੍ਰੈਸ਼ਰ ਬਣਾਉਣਾ ਚਾਹੀਦਾ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।